ਮੈਂ ਤਾਂ ਆਉਣਾ ਨਹੀਂ, ਮੀਟਿੰਗ ਵਾਲੇ ਮੀਟਿੰਗ ਦੱਸ ਸਕਦੇ, ਉਹਦੇ ਬਾਰੇ ਤੁਸੀਂ ਮੀਟਿੰਗ ਵਾਲਿਆਂ ਨੂੰ ਪੁੱਛ ਲਓ। ਮੈਂ ਅਸਤੀਫਾ ਦੇ ਦਿੱਤਾ, ਮੈਂ ਵਾਪਸ ਨਹੀਂ ਲੈਣਾ। ਇਹ ਹੁਣ ਗਾਹਾਂ ਐਗਜ਼ੈਕਟਿਵ ਜਾਣੇ, ਉਹਨੇ ਕੀ ਕਰਨਾ। ਮੈਂ ਤਾਂ ਅਸਤੀਫਾ ਇਹਨੂੰ ਉਦੋਂ ਦੇ ਤੇ ਮੈਂ ਸੰਗਤਾਂ ਦਾ ਧੰਨਵਾਦ ਕਰਦਾ, ਮੇਰੇ ਤੇ ਟਰਸਟ ਕੀਤਾ ਤੇ ਮੈਂ ਹਮੇਸ਼ਾ ਵਾਸਤੇ ਧੰਨਵਾਦੀ ਵੀ ਰਹੂੰਗਾ। ਮੈਂ ਤਾਂ ਆਉਣਾ ਨਹੀਂ, ਮੀਟਿੰਗ ਵਾਲੇ ਮੀਟਿੰਗ ਦੱਸ ਸਕਦੇ, ਉਹਦੇ ਬਾਰੇ ਤੁਸੀਂ ਮੀਟਿੰਗ ਵਾਲਿਆਂ ਨੂੰ ਪੁੱਛ ਲਓ। ਅਸਤੀਫਾ ਮੈਂ ਪਹਿਲਾਂ ਵੀ ਬੇਨਤੀ ਕੀਤੀ ਆ, ਮੈਂ ਅਸਤੀਫਾ ਦੇ ਦਿੱਤਾ, ਮੈਂ ਵਾਪਸ ਨਹੀਂ ਲੈਣਾ। ਇਹ ਹੁਣ ਗਾਹਾਂ ਐਗਜ਼ੈਕਟਿਵ ਜਾਣੇ, ਉਹਨੇ ਕੀ ਕਰਨਾ। ਮੈਂ ਤਾਂ ਅਸਤੀਫਾ ਇਹਨੂੰ ਉਦੋਂ ਦੇ
ਸੇਵਾਵਾਂ
ਗੁਰੂ ਮੈਂ ਮੈਂ ਸੰਗਤਾਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ। ਹਮੇਸ਼ਾ ਹੀ ਹਰੇਕ ਬੰਦੇ ਨੇ ਹੌਲੀ ਹੌਲੀ ਆਉਣਾ ਤੇ ਜਾਣਾ ਵੀ ਆ, ਤੇ ਮੈਂ ਸੰਗਤਾਂ ਦਾ ਧੰਨਵਾਦ ਕਰਦਾ, ਮੇਰੇ ਤੇ ਟਰਸਟ ਕੀਤਾ ਤੇ ਮੈਂ ਹਮੇਸ਼ਾ ਵਾਸਤੇ ਧੰਨਵਾਦੀ ਵੀ ਰਹੂੰਗਾ। ਗੁਰੂ ਸਾਹਿਬ ਕਿਰਪਾ ਕਰਨ।
ਬੇਦਾਗ ਰਹੇ ਹੋ। ਅਕਾਲੀ ਦਲ ਦੀ ਨਵੀਂ ਭਰਤੀ ਦਾ ਐਲਾਨ ਕੀਤਾ ਗਿਆ ਜਾਂ ਤੁਹਾਡਾ ਅਸਤੀਫਾ, ਸੰਗਤ ਥੋੜੀ ਦੁਬਿਧਾ ਚ ਹੈ, ਕੀ?
ਚਲੋ, ਇਹਦੇ ਬਾਰੇ ਫਿਰ ਮੈਂ ਹੁਣ ਸਮੇਂ ਸਿਰ ਕੋਈ ਜਵਾਬ ਦਵਾਂ। ਮੈਂ ਤਾਂ ਆਉਣਾ ਨਹੀਂ, ਮੀਟਿੰਗ ਵਾਲੇ ਮੀਟਿੰਗ ਦੱਸ ਸਕਦੇ, ਉਹਦੇ ਬਾਰੇ ਤੁਸੀਂ ਮੀਟਿੰਗ ਵਾਲਿਆਂ ਨੂੰ ਪੁੱਛ ਲਓ। ਅਸਤੀਫਾ ਮੈਂ ਪਹਿਲਾਂ ਵੀ ਬੇਨਤੀ ਕੀਤੀ ਆ, ਮੈਂ ਅਸਤੀਫਾ ਦੇ ਦਿੱਤਾ, ਮੈਂ ਵਾਪਸ ਨਹੀਂ ਲੈਣਾ। ਇਹ ਹੁਣ ਗਾਹਾਂ ਐਗਜ਼ੈਕਟਿਵ ਜਾਣੇ, ਉਹਨੇ ਕੀ ਕਰਨਾ। ਮੈਂ ਤਾਂ ਅਸਤੀਫਾ ਇਹਨੂੰ ਉਦੋਂ ਦੇ
ਸੇਵਾਵਾਂ
ਗੁਰੂ ਮੈਂ ਮੈਂ ਸੰਗਤਾਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ। ਹਮੇਸ਼ਾ ਹੀ ਹਰੇਕ ਬੰਦੇ ਨੇ ਹੌਲੀ ਹੌਲੀ ਆਉਣਾ ਤੇ ਜਾਣਾ ਵੀ ਆ, ਤੇ ਮੈਂ ਸੰਗਤਾਂ ਦਾ ਧੰਨਵਾਦ ਕਰਦਾ, ਮੇਰੇ ਤੇ ਟਰਸਟ ਕੀਤਾ ਤੇ ਮੈਂ ਹਮੇਸ਼ਾ ਵਾਸਤੇ ਧੰਨਵਾਦੀ ਵੀ ਰਹੂੰਗਾ। ਗੁਰੂ ਸਾਹਿਬ ਕਿਰਪਾ ਕਰਨ।
ਬੇਦਾਗ ਰਹੇ ਹੋ। ਅਕਾਲੀ ਦਲ ਦੀ ਨਵੀਂ ਭਰਤੀ ਦਾ ਐਲਾਨ ਕੀਤਾ ਗਿਆ ਜਾਂ ਤੁਹਾਡਾ ਅਸਤੀਫਾ, ਸੰਗਤ ਥੋੜੀ ਦੁਬਿਧਾ ਚ ਹੈ, ਕੀ?
ਚਲੋ, ਇਹਦੇ ਬਾਰੇ ਫਿਰ ਮੈਂ ਹੁਣ ਸਮੇਂ ਸਿਰ ਕੋਈ ਜਵਾਬ ਦਵਾਂ। ਮੈਂ ਤਾਂ ਆਉਣਾ ਨਹੀਂ, ਮੀਟਿੰਗ ਵਾਲੇ ਮੀਟਿੰਗ ਦੱਸ ਸਕਦੇ, ਉਹਦੇ ਬਾਰੇ ਤੁਸੀਂ ਮੀਟਿੰਗ ਵਾਲਿਆਂ ਨੂੰ ਪੁੱਛ ਲਓ। ਅਸਤੀਫਾ ਮੈਂ ਪਹਿਲਾਂ ਵੀ ਬੇਨਤੀ ਕੀਤੀ ਆ, ਮੈਂ ਅਸਤੀਫਾ ਦੇ ਦਿੱਤਾ, ਮੈਂ ਵਾਪਸ ਨਹੀਂ ਲੈਣਾ। ਇਹ ਹੁਣ ਗਾਹਾਂ ਐਗਜ਼ੈਕਟਿਵ ਜਾਣੇ, ਉਹਨੇ ਕੀ ਕਰਨਾ। ਮੈਂ ਤਾਂ ਅਸਤੀਫਾ ਇਹਨੂੰ ਉਦੋਂ ਦੇ
ਸੇਵਾਵਾਂ।
ਗੁਰੂ ਮੈਂ ਮੈਂ ਸੰਗਤਾਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ। ਹਮੇਸ਼ਾ ਹੀ ਹਰੇਕ ਬੰਦੇ ਨੇ ਹੌਲੀ ਹੌਲੀ ਆਉਣਾ ਤੇ ਜਾਣਾ ਵੀ ਆ, ਤੇ ਮੈਂ ਸੰਗਤਾਂ ਦਾ ਧੰਨਵਾਦ ਕਰਦਾ, ਮੇਰੇ ਤੇ ਟਰਸਟ ਕੀਤਾ ਤੇ ਮੈਂ ਹਮੇਸ਼ਾ ਵਾਸਤੇ ਧੰਨਵਾਦੀ ਵੀ ਰਹੂੰਗਾ। ਗੁਰੂ ਸਾਹਿਬ ਕਿਰਪਾ ਕਰਨ।
ਬੇਦਾਗ ਰਹੇ ਹੋ। ਅਕਾਲੀ ਦਲ ਦੀ ਨਵੀਂ ਭਰਤੀ ਦਾ ਐਲਾਨ ਕੀਤਾ ਗਿਆ ਜਾਂ ਤੁਹਾਡਾ ਅਸਤੀਫਾ, ਸੰਗਤ ਥੋੜੀ ਦੁਬਿਧਾ ਚ ਹੈ, ਕੀ?
ਚਲੋ, ਇਹਦੇ ਬਾਰੇ ਫਿਰ ਮੈਂ ਹੁਣ ਸਮੇਂ ਸਿਰ ਕੋਈ ਜਵਾਬ ਦਵਾਂ। ਮੈਂ ਤਾਂ ਆਉਣਾ ਨਹੀਂ, ਮੀਟਿੰਗ ਵਾਲੇ ਮੀਟਿੰਗ ਦੱਸ ਸਕਦੇ, ਉਹਦੇ ਬਾਰੇ ਤੁਸੀਂ ਮੀਟਿੰਗ ਵਾਲਿਆਂ ਨੂੰ ਪੁੱਛ ਲਓ। ਅਸਤੀਫਾ ਮੈਂ ਪਹਿਲਾਂ ਵੀ ਬੇਨਤੀ ਕੀਤੀ ਆ, ਮੈਂ ਅਸਤੀਫਾ ਦੇ ਦਿੱਤਾ, ਮੈਂ ਵਾਪਸ ਨਹੀਂ ਲੈਣਾ। ਇਹ ਹੁਣ ਗਾਹਾਂ ਐਗਜ਼ੈਕਟਿਵ ਜਾਣੇ, ਉਹਨੇ ਕੀ ਕਰਨਾ। ਮੈਂ ਤਾਂ ਅਸਤੀਫਾ ਇਹਨੂੰ ਉਦੋਂ ਦੇ
ਸੇਵਾਵਾਂ।
ਗੁਰੂ ਮੈਂ ਮੈਂ ਸੰਗਤਾਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ। ਹਮੇਸ਼ਾ ਹੀ ਹਰੇਕ ਬੰਦੇ ਨੇ ਹੌਲੀ ਹੌਲੀ ਆਉਣਾ ਤੇ ਜਾਣਾ ਵੀ ਆ, ਤੇ ਮੈਂ ਸੰਗਤਾਂ ਦਾ ਧੰਨਵਾਦ ਕਰਦਾ, ਮੇਰੇ ਤੇ ਟਰਸਟ ਕੀਤਾ ਤੇ ਮੈਂ ਹਮੇਸ਼ਾ ਵਾਸਤੇ ਧੰਨਵਾਦੀ ਵੀ ਰਹੂੰਗਾ। ਗੁਰੂ ਸਾਹਿਬ ਕਿਰਪਾ ਕਰਨ।
ਬੇਦਾਗ ਰਹੇ ਹੋ। ਅਕਾਲੀ ਦਲ ਦੀ ਨਵੀਂ ਭਰਤੀ ਦਾ ਐਲਾਨ ਕੀਤਾ ਗਿਆ ਜਾਂ ਤੁਹਾਡਾ ਅਸਤੀਫਾ, ਸੰਗਤ ਥੋੜੀ ਦੁਬਿਧਾ ਚ ਹੈ, ਕੀ?
ਚਲੋ, ਇਹਦੇ ਬਾਰੇ ਫਿਰ ਮੈਂ ਹੁਣ ਸਮੇਂ ਸਿਰ ਕੋਈ ਜਵਾਬ ਦਵਾਂ। ਮੈਂ ਤਾਂ ਆਉਣਾ ਨਹੀਂ, ਮੀਟਿੰਗ ਵਾਲੇ ਮੀਟਿੰਗ ਦੱਸ ਸਕਦੇ, ਉਹਦੇ ਬਾਰੇ ਤੁਸੀਂ ਮੀਟਿੰਗ ਵਾਲਿਆਂ ਨੂੰ ਪੁੱਛ ਲਓ।
ਅਸਤੀਫਾ ਮੈਂ ਪਹਿਲਾਂ ਵੀ ਬੇਨਤੀ ਕੀਤੀ ਆ, ਮੈਂ ਅਸਤੀਫਾ ਦੇ ਦਿੱਤਾ, ਮੈਂ ਵਾਪਸ ਨਹੀਂ ਲੈਣਾ। ਇਹ ਹੁਣ ਗਾਹਾਂ ਐਗਜ਼ੈਕਟਿਵ ਜਾਣੇ, ਉਹਨੇ ਕੀ ਕਰਨਾ। ਮੈਂ ਤਾਂ ਅਸਤੀਫਾ ਇਹਨੂੰ ਉਦੋਂ ਦੇ
ਸੇਵਾਵਾਂ
ਸੇਵਾਵਾਂ ਤਾਰੀਫ
ਗੁਰੂ ਮੈਂ ਮੈਂ ਸੰਗਤਾਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ। ਹਮੇਸ਼ਾ ਹੀ ਹਰੇਕ ਬੰਦੇ ਨੇ ਹੌਲੀ ਹੌਲੀ ਆਉਣਾ ਤੇ ਜਾਣਾ ਵੀ ਆ, ਤੇ ਮੈਂ ਸੰਗਤਾਂ ਦਾ ਧੰਨਵਾਦ ਕਰਦਾ, ਮੇਰੇ ਤੇ ਟਰਸਟ ਕੀਤਾ, ਤੇ ਮੈਂ ਹਮੇਸ਼ਾ ਵਾਸਤੇ ਧੰਨਵਾਦੀ ਵੀ ਰਹੂੰਗਾ। ਗੁਰੂ ਸਾਹਿਬ ਕਿਰਪਾ ਕਰਨ।
ਬੇਦਾਗ ਰਹੇ ਅਕਾਲੀ ਦਲ ਦੀ ਨਵੀਂ ਭਰਤੀ ਦਾ ਐਲਾਨ ਕੀਤਾ ਗਿਆ ਹੈ ਜਾਂ ਤੁਹਾਡਾ ਅਸਤੀਫਾ, ਸੰਗਤ ਥੋੜੀ ਦੁਬਿਧਾ ਚ ਹੈ, ਕੀ?
ਚਲੋ, ਇਹਦੇ ਬਾਰੇ ਫਿਰ ਮੈਂ ਹੁਣ ਸਮੇਂ ਸਿਰ ਕੋਈ ਜਵਾਬ ਦਵਾਂ।